ਜੈ ਹਿੰਦ ਸਾਰੇ ਵੀਰਾਂ ਨੂੰ। ਮੈਨੂੰ ਇੱਕ ਵੀਰ ਨੇ ਪੁੱਛਿਆ, ਕਹਿੰਦਾ ਵੀਰ ਜੀ ਇਹ ਅਸਲੀ ਨਿਹੰਗ ਆ ਜਾਂ ਕੋਈ A I ਤੇ ਵੀਡੀਓ ਬਣਾਈ ਹੈ, ਜਿਹੜੀਆਂ ਡੱਬ ਕਰਕੇ ਬਣਾਉਂਦੇ ਆ, ਲੱਤਾਂ ਕਿਸੇ ਦੀਆਂ, ਬਾਹਾਂ ਕਿਸੇ ਦੀਆਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਇਹ ਅਸਲੀ ਨਿਹੰਗ ਹੈ। ਪਰ ਸਾਡਾ ਜਿਹੜਾ ਪੰਜਾਬੀ ਮੀਡੀਆ ਨਾ, ਕੁਛ ਲੋਕ ਵਿੱਚ ਇਦਾਂ ਦੇ ਆ ਜਿਹੜੇ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ ਕਿ ਇਹ ਅਸਲੀ ਨਿਹੰਗ ਆ। ਇਹ ਵੀ ਅਸਲੀ ਨਿਹੰਗ ਆ। ਇੱਕ ਉਹ ਅਸਲੀ ਨਿਹੰਗ ਆ ਜਿਹੜੀ ਮਹਾਰਾਜ ਦੀ ਬਾਣੀ ਪੜ੍ਹਦੇ ਆ, ਸਿਰਫ ਉਹਨਾਂ ਨੂੰ ਬਾਣੀ ਨਾਲ ਮਤਲਬ ਆ, ਪਰ ਇਹ ਵੀ ਅਸਲੀ ਨਿਹੰਗ ਆ। ਧਿਆਨ ਨਾਲ ਦੇਖੋ ਵੀਡੀਓ ਤੁਸੀਂ।
ਨਿਹੰਗ ਬਾਣੇ ਦੇ ਵਿੱਚ ਲੰਗੜਾ ਕੇ ਤੁਰੇ ਜਾਂਦੇ ਇਹਨਾਂ ਮੁੰਡਿਆਂ ਦੀ ਕਰਤੂਤ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਆ ਗ੍ਰਿਫਤਾਰ ਮੁੰਡਿਆਂ ਨੇ ਦੋ ਦਿਨਾਂ ਦੇ ਵਿੱਚ ਕਰੀਬ ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇਹਨਾਂ ਮੁੰਡਿਆਂ ਵੱਲੋਂ ਕਾਰਾਂ, ਬਾਈਕ, ਕੈਂਟਰ ਦੀ ਲੁੱਟ ਕੀਤੀ ਗਈ ਸੀ ਤੇ ਹੁਣ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫੜੇ ਗਏ ਦੋਸ਼ੀਆਂ ਦੀ ਪਛਾਣ ਮਨਜਿੰਦਰ ਸਿੰਘ ਤੇ ਸਿਮਰਜੀਤ ਸਿੰਘ ਦੇ ਵਜੋਂ ਹੋਈ ਹੈ। ਪੁਲਿਸ ਮੁਤਾਬਕ ਇਹਨਾਂ ਆਰੋਪੀਆਂ ਦੇ ਵੱਲੋਂ ਪਿਛਲੇ ਕਈ ਦਿਨਾਂ ਦੇ ਵਿੱਚ ਨਿਹੰਗ ਬਾਣੇ ਦੇ ਵਿੱਚ ਕਾਰਾਂ ਦੀ ਲੁੱਟ ਕੀਤੀ ਗਈ ਸੀ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਪੁੱਜੀ ਤਾਂ ਇਹਨਾਂ ਵੱਲੋਂ ਟੀਮ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇਹਨਾਂ ਵਿੱਚੋਂ ਇੱਕ ਆਰੋਪੀ ਤੇ ਪਹਿਲਾਂ ਹੀ ਯੂਏਪੀਏ ਲੱਗੀ ਹੋਈ ਹੈ ਤੇ ਦੂਜੇ ਆਰੋਪੀ ਤੇ ਕਤਲ ਦੀ ਧਾਰਾ ਲੱਗੀ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹਨਾਂ ਦੇ ਇੱਕ ਹੋਰ ਸਾਥੀ ਦੀ ਭਾਲ ਕੀਤੀ ਜਾ ਰਹੀ ਹੈ।